ਲਓ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਨਾਲ ਆਪਾਂ ਲੇਟ ਹੋ ਗਏ, ਸਾਢੇ ਨੌ ਹੋ ਗਏ। ਆਪਾਂ ਜਾਂਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ। ਆਪਾਂ ਜਾਣਾ, ਤੁਹਾਨੂੰ ਦੱਸਿਆ ਸੀ ਕੱਲ ਵੀਡੀਓ 'ਚ, ਆਪਾਂ ਜਾਣਾ ਜੀ ਸੰਗਰੂਰ, ਆਪਾਂ ਨੂੰ ਘੰਟਾ ਲੱਗ ਜੂਗਾ। ਚਲੋ ਜੀ, ਆਪਾਂ ਚੱਲਦੇ ਹਾਂ ਅਖੰਡ ਪਾਠ ਸਾਹਿਬ ਦੇ, ਉੱਥੇ ਜਾ ਕੇ ਤੁਹਾਨੂੰ ਮਿਲਾਂਗੇ। ਆਪਾਂ ਰਸਤੇ 'ਚ ਵਲੌਗ ਨਹੀਂ ਦਿਖਾਉਂਦੇ, ਤੁਹਾਨੂੰ ਵਲੌਗ ਦਿਖਾ ਕੇ ਰਸਤੇ ਦਾ ਬੋਰ ਨਹੀਂ ਕਰਦੇ ਹੈਗੇ। ਚਲੋ ਜੇ ਤੁਸੀਂ ਵੀਡੀਓ ਤੇ ਪਹਿਲੀ ਵਾਰ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਚੱਲਦੇ ਹਾਂ।
ਸੰਤ ਸੰਗ ਲੈ ਮੋਹਿ ਅੰਦਰੋ, ਸੰਤ ਸੰਗ ਲੈ ਮੋਹਿ ਅੰਦਰੋ, ਸੰਤ ਚਰਨ ਹਮਾਰੋ ਮਾਤਾ, ਸੰਤ ਚਰਨ ਮੋਹਿ ਕਰੋ, ਮੋਹਿ ਕਰੋ, ਮੋਹਿ ਕਰੋ ਵਾਹਿਗੁਰੂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਲਾਵਲ ਰਾਗ ਦੇ ਵਿੱਚ ਇਹ ਪਾਵਨ ਪਵਿੱਤਰ ਉਪਦੇਸ਼ ਕਰਦੇ ਹਨ। ਜਾਂਦੇ ਹਾਂ ਜਾਂ ਆਪਣੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਦੇਹਲੀ ਦੇ ਉੱਤੇ ਮੱਥਾ ਟੇਕਦੇ ਹਾਂ, ਦੋਨੇ ਹੱਥ ਜਿਹੜਾ ਹੈ ਉੱਥੇ ਘਸਾ ਕੇ ਆਪਣੇ ਮੱਥੇ ਨੂੰ ਲਾਉਂਦੇ ਹਾਂ ਤਾਂ ਕਿ ਉੱਥੇ ਕਿਸੇ ਦੇ ਚਰਨਾਂ ਦੀ ਧੂੜੀ ਮੈਨੂੰ ਮਿਲ ਜਾਵੇ। ਧੂੜੀ ਵਿੱਚ ਲੜੰਦੜੀ ਸੋਹਾ, ਉਹ ਧੂੜੀ ਬਹੁਤ ਸੁੰਦਰ ਹੈ। ਧੂੜੀ ਕਰ ਇਸ਼ਨਾਨ, ਬਾਰਾਂ ਮਾਹਾਂ ਦੇ ਵਿੱਚ ਵੀ ਆਉਂਦਾ, ਹਰ ਕਾ ਨਾਮ ਧਿਆਏ ਸੋ ਸਭਨਾਂ ਨੂੰ ਕਰਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਸੋ ਬਾਰਾਂ ਮਾਹਾਂ ਦੇ ਵਿੱਚ ਵੀ ਧੂੜੀ ਦਾ ਬਹੁਤ ਵੱਡਾ ਹੈ, ਧੂੜੀ ਕਰ ਇਸ਼ਨਾਨ। ਇਹ ਧੂੜੀ ਦੇ ਨਾਲ ਇਸ਼ਨਾਨ ਹੁੰਦਾ ਹੈ। ਇਹਦੀਆਂ ਪਾਵਨ ਸਾਖੀਆਂ ਪ੍ਰਮਾਣ ਆਉਂਦੀਆਂ ਨੇ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਦਰਬਾਰ
ਜਾਈ। ਅਚਾਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਜ਼ਰ ਲਾਗੇ ਤਨ ਭੀਤਰ, ਤਾਂ ਬ੍ਰਹਮ ਕਾਟਿਆ ਜਾਈ। ਮੇਰੇ ਗੋਵਿੰਦਾ ਆਪਣੇ ਜਨ ਕੋ ਦੇਹ ਵਡਿਆਈ।
ਗੁਰਮਤਿ ਰਾਮ ਨਾਮ ਪਰਗਸ ਹੋ, ਸਦਾ ਰਹੋ ਸਰਣਾਈ। ਰਹਾਉ।
ਤੁਹਾਡੇ ਵਰਗੇ ਸੱਜਣਾ ਦੇ ਨੂਰਾਨੀ ਚਿਹਰੇ ਦਰਸ਼ਨ ਕਰਨ ਨੂੰ ਮਿਲੇ ਨੇ। ਕੋਟਨ ਕੋਟ ਸ਼ੁਕਰਗੁਜ਼ਾਰ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਅੱਜ ਅਸੀਂ ਤੁਹਾਡੇ ਸਾਰੇ ਸੱਜਣਾਂ ਦੇ ਰਿਣੀ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਧੰਨਵਾਦੀ ਹੋਣ ਦਾ ਮਾਣ ਬਖਸ਼ਿਆ ਹੈ, ਜਿਨ੍ਹਾਂ ਦੇ ਵਿੱਚੋਂ ਸਰਦਾਰ ਜੋਗਾ ਸਿੰਘ ਰਿਟਾਇਰਡ ਐਸਪੀ ਜੇਲ੍ਹ, ਸਰਦਾਰ ਰਿਪੁਦਮਨ ਸਿੰਘ ਢਿੱਲੋਂ ਸਾਬਕਾ ਪ੍ਰਧਾਨ ਨਗਰ ਕੌਂਸਲ ਸੰਗਰੂਰ, ਮਹਿੰਦਰਪਾਲ ਸਿੰਘ ਜੀ ਭੋਲਾ ਠੇਕੇਦਾਰ, ਸ਼੍ਰੀ ਦਿਨੇਪਾਲ ਸਿੰਘ ਤੇ ਪ੍ਰੀਤ ਜੈਨ ਐਮਸੀ ਨਗਰ ਕੌਂਸਲ ਸੰਗਰੂਰ, ਹਰਪ੍ਰੀਤ ਸਿੰਘ ਜੀ ਹੈਪੀ ਐਮਸੀ ਨਗਰ ਕੌਂਸਲ ਸੰਗਰੂਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚੁੱਪ ਵਰਤਾ ਦੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਸਾਡੇ ਕੋਲੇ ਆ ਜਿਓ।
ਅਸੀਂ ਅੱਜ ਹੀ ਚੱਲਦੇ ਹਾਂ।
ਹਾਂ, ਤਾਂ ਭੂਆ ਮਿਲਿਆ ਹੀ ਸੀ, ਤੈਨੂੰ ਕੰਮ ਵਾਲੇ ਨੇ।
ਅਸੀਂ ਬਿਜੀ ਰਹਿੰਦੇ ਹਾਂ ਭੈਣੇ।
ਹਾਂ, ਉਹ ਸਾਡਾ ਬਿਜ਼ਨਸ ਬਿਜੀ ਵਾਲਾ, ਤੈਨੂੰ ਸੱਚੀ ਗੱਲ ਆ।
ਅਸੀਂ ਬਿਜੀ ਵਾਲੇ ਰਹਿੰਦੇ ਹਾਂ। ਸਹੀ ਗੱਲ ਆ।
ਹੈ ਤਾਂ ਇਹ ਸਾਡੀਆਂ ਹੈਗੀਆਂ ਨੇ ਮਾਮਾ ਜੀ ਦੀਆਂ ਬੇਟੀਆਂ, ਇੱਕ ਵਾਲੀ ਆ, ਇੱਕ ਆਹ ਵਾਲੀ, ਜਾਣੀ ਕਿ ਮੇਰੀਆਂ ਭੂਆ ਜੀ।
ਸਹੀ ਗੱਲ ਆ।
ਰੋਜ਼ ਕਿ ਮੇਰੀ ਛੋਟੀ ਜਿਹੀ ਨਣਦ ਹੈ, ਕਹਿੰਦੇ ਕਹਿੰਦੇ ਮੇਰੀ ਨਣਦ ਹੈ ਛੋਟੀ ਜਿਹੀ।
ਰੌਲਾ ਪਾ ਰੱਖਿਆ ਸੁੱਖੂ ਵਾਸੀਆਂ ਨੇ ਤਾਂ। ਮੈਂ ਹੱਸਦੀ ਸੀ, ਮੈਂ ਕਿਹਾ ਸਾਡਾ ਲਾਣਾ ਬਾਣਾ ਤਾਂ ਦੀਦਾ ਨੀ। ਮੈਂ ਕਿਹਾ ਕੁੜੀ ਮੈਨੂੰ ਤਾਂ ਕੋਈ ਵੀ ਨਹੀਂ ਦੀਦੀ ਹੈਗੀ।
ਵੀਰ ਪਾਲ ਕਹਿੰਦੀ ਆਪਾਂ ਨੇ ਕਹਿੰਦੇ ਲਾਣਾ ਬਾਣਾ ਜੇ ਚੱਲੀਏ ਕਹਿੰਦੇ ਕਿ ਚੱਲ ਕੇ ਹਰਪ੍ਰੀਤ ਕਹਿੰਦੀ
ਆ ਸਾਡੇ ਮਾਮੀ ਜੀ, ਇਹ ਹੈਗੇ ਨੇ ਸਾਡੇ ਮਾਮਾ ਜੀ ਦੀ ਬੇਟੀ, ਇਹ ਆਏ ਨੇ ਅਮਰੀਕਾ ਚੋਂ। ਆ ਸਾਡੇ ਮਾਮੀ ਜੀ ਨੇਗੇ, ਆ ਸਾਡੇ ਦੂਜੇ ਮਾਮੀ ਦੀ ਬੇਟੀ।
ਕਿੰਨੇ ਚਿਰ ਲਾਵੇਂਗੀ ਰੂਬੀ ਹੁਣ?
ਖੁੱਲਾ ਟਾਈਮ।
ਕਿੰਨਾ ਟਾਈਮ?
ਖੁੱਲਾ ਟਾਈਮ ਆ ਕੇ ਜਾਊਗੀ ਤੁਹਾਡੇ ਕੋਲ। ਹਾਂਜੀ। ਇਹਦੇ ਪਿਓ ਦਾ ਬੇੜਾ ਰਹਿ ਜੇ, ਕਹਿੰਦੀ ਮਿੱਠਾ ਉਹ ਬੋਲਦੀ ਸੀ ਪਹਿਲਾਂ, ਇਹ ਤੇ ਫਿਰ ਵੀ ਚੁੱਪ ਰਹਿੰਦੀ ਸੀ। ਮੇਰੀ ਮੰਮੀ ਕਹਿੰਦੀ ਕੋਈ ਨਹੀਂ, ਕਹਿੰਦੀ ਕਹੀ ਜਾਂਦੇ, ਇਹ ਬੋਲਦੀ ਨਹੀਂ ਸੀ। ਅੱਧ ਬੋਲ ਰੋਟੀ ਖਾਂਦੀ ਖਾਂਦੀ ਵੀ ਖੜੀ ਹੋ ਕੇ ਰੋਟੀ ਖਾਂਦੀ।
ਸਾਡੇ ਨਾਲ ਚਲੋ ਚਲੋ, ਜਾਣ ਵਾਲੇ ਤਾਂ ਬਣੋ। ਚਲੋ ਨਾਨਕਾ ਮੈਡਮ ਅਸੀਂ ਲਿਆਂਦਾ ਕੱਢ ਕੇ, ਉੱਥੇ ਖਾਣ ਤੇ ਜ਼ੋਰ ਦੇ ਰੱਖਿਆ ਸਾਰਿਆਂ ਨੇ।
ਖਾਣਾ ਤਾਂ ਜ਼ਰੂਰੀ ਹੈ, ਖਾਣਾ ਤਾਂ ਜ਼ਰੂਰੀ ਹੈ।
ਹੈਂ, ਲੈ ਦੇਖ ਲੈ, ਸਾਰਾ ਕੁਝ ਖਾਲੀ ਹੋ ਗਿਆ ਉੱਥੇ ਤਾਂ, ਹੁਣ ਮੁੱਕ ਗਿਆ ਸੀ।
ਕਹਿੰਦੇ ਮੋਢੇ ਗੋਡੇ ਤੇ ਬੈਠ ਕੇ ਜਾਵਾਂਗੇ ਸਾਰੀਆਂ। ਹੋਰ
ਨਾ ਨਾ, ਗੱਡੀ ਮੇਰੀ ਵਿਹਲੀ ਆ, ਜਿੰਨੇ ਮਰਜ਼ੀ ਬੈਠੋ, ਚਲੋ ਠੀਕ ਹੈ।
ਠੀਕ ਆ। ਕਦੋਂ।
ਆਪਾਂ ਆ ਗਏ, ਆ ਜਾਂਦੀ ਆ ਗੱਡੀ ਸਾਡੇ ਮਾਮਾ ਜੀ ਕੇ ਜਾਂਦੇ ਨੇ ਸਿੱਖੂ ਬੱਸ ਵਾਲੇ। ਅਸੀਂ ਆ ਗਏ ਸਾਰੇ, ਚੱਲ ਗਾ ਉਹ ਸਾਰੇ ਜਾਣੇ ਨੇ ਇਹ ਗੱਡੀ ਚ ਇੱਕ ਚ। ਭੋਗ ਪੈ ਗਿਆ, ਆਪਾਂ ਆ ਗਏ ਸਾਰੇ ਜਾਣੇ। ਮੂਹਰੇ ਪਿੱਛੇ ਗੱਡੀਆਂ ਨੇ ਸਾਡੀਆਂ। ਇਹ ਸਾਡੇ ਮੇਰੇ ਡੈਡੀ ਦੇ ਨਾਨਕੇ ਨੇ ਜੀ। ਢਾਈ ਵੱਜ ਗਏ ਲੋ ਜੀ, ਆਪਾਂ ਜਾਇਆ ਏ। ਸਾਢੇ ਗਿਆਰਾਂ ਪੌਣੇ ਬਾਰਾਂ ਸਮਾਪਤੀ ਹੋਈ ਸੀ ਪਾਠ ਦੇ ਭੋਗ ਦੀ, ਕੀਰਤਨ ਹੋਇਆ ਸੀ ਉਹਨਾਂ ਦੀ ਤੇ ਭੋਗ ਤਾਂ ਪੈ ਗਿਆ ਸੀਗੀ ਸਾਢੇ ਕੁ ਨੌ ਵਜੇ। ਉਸ ਤੋਂ ਬਾਅਦ ਕੀਰਤਨ ਕਰਿਆ ਸੀਗਾ, ਕਥਾ ਕਰੀ ਸੀ ਬਾਬਾ ਜੀ ਨੇ ਤੇ ਫਿਰ ਆਪਾਂ ਲੰਗਰ ਪਾਣੀ ਛਕ ਕੇ ਉੱਥੇ ਸਾਰੇ ਸੀਗੇ ਰਿਸ਼ਤੇਦਾਰ ਜੀ, ਮਾਮਾ ਜੀ ਉਹਦੇ ਸਾਰੀਆਂ ਬੇਟੀਆਂ ਆਈਆਂ ਸੀ ਉਹਨਾਂ ਦੀਆਂ, ਸਾਰੇ ਕੁੱਲ ਟੋਟਲ ਰਿਸ਼ਤੇਦਾਰ ਬੁਲਾਏ ਸੀਗੇ ਤੇ ਉਹਨਾਂ ਦੀ ਕੁੜੀਆਂ ਅਮਰੀਕਾ ਚੋਂ ਆਈਆਂ ਨੇ, ਉਹਨਾਂ ਦੇ ਨਾਲ ਹੀ ਜਮਾਈ ਤੇ ਉਹਨਾਂ ਦੀ ਖੁਸ਼ੀ ਦੇ ਆਉਣ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਈ ਸੀਗੀ। ਤੇ ਚਲੋ ਜੀ ਆਪਾਂ ਜਾ ਆਏ, ਸਾਰਿਆਂ ਨੂੰ ਮਿਲਿਆ ਏ ਤੇ ਵਧੀਆ ਪ੍ਰੋਗਰਾਮ ਸੀ, ਸਾਰਿਆਂ ਨਾਲ ਵਧੀਆ ਹਾਸੇ ਖੇਡੇ ਆਪਾਂ। ਚਲੋ ਹੁਣ ਹੋ ਗਿਆ ਟਾਈਮ ਪੌਣੇ ਤਿੰਨ ਹੋ ਗਏ, ਹਜੇ ਆਪਾਂ ਪਹੁੰਚੇ ਨੀ ਗੇ, ਆਪਾਂ ਪਹੁੰਚਣ ਵਾਲੇ ਆ। ਢਾਈ ਵੱਜ ਗਏ, ਹਾਂ ਪੌਣੇ ਤਿੰਨ, ਪੌਣੇ ਕੁ ਤਿੰਨ ਆਪਾਂ ਪੰਦਰਾਂ ਕੁ ਮਿੰਟਾਂ ਚ ਘਰੇ ਵਗ ਜਾਂਗੇ। ਤੇ ਚਲੋ ਜੀ ਅੱਜ ਦੀ ਵੀਡੀਓ ਤੁਹਾਡੇ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।